ਦੋਸਤੋ, ਬੇਸੁਰਤ ਹੋ ਕੇ ਸਿਰਾਂ ਨੂੰ ਘੁਮਾ ਰਹੇ ਲੋਕ, ਨਾਲ ਹੀ ਉੱਚੀ ਉੱਚੀ ਚੀਕਾਂ ਦੀਆਂ ਆਵਾਜ਼ਾਂ, ਵਾਲ ਖੁੱਲ੍ਹੇ ਹੋਏ, ਹਰ ਪਾਸੇ ਹੀ ਇੱਕ ਦਹਿਸ਼ਤ ਭਰਿਆ ਮਾਹੌਲ, ਜਿਸ ਨੂੰ ਦੇਖ ਕੇ ਇੱਕ ਵਾਰ ਤਾਂ ਦਿਲ ਦਹਿਲ ਜਾਂਦਾ ਹੈ। ਪਰ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਹ ਨਜ਼ਾਰਾ ਇੱਕ ਧਾਰਮਿਕ ਅਸਥਾਨ ਦਾ ਹੈ। ਇੱਥੇ ਆਉਣ ਵਾਲੇ ਲੋਕਾਂ ਵਿੱਚ ਜ਼ਿਆਦਾ ਗਿਣਤੀ ਵਿੱਚ ਪੱਗਾਂ ਵਾਲੇ ਅਤੇ ਚੁੰਨੀਆਂ ਵਾਲੇ ਹੀ ਹਨ। ਇਹ ਉਹ ਧਾਰਮਿਕ ਸਥਾਨ ਹੈ ਜਿੱਥੇ ਆ ਕੇ ਲੋਕ ਆਪਣੀ ਸੁੱਧ-ਬੁੱਧ ਭੁੱਲ ਜਾਂਦੇ ਹਨ। ਕੋਈ ਭੂਤਾਂ ਪ੍ਰੇਤਾਂ, ਕੋਈ ਸਾਇਆ ਆਦਿ ਤੋਂ ਛੁਟਕਾਰਾ ਪਾਉਣ ਲਈ ਇੱਥੇ ਚੌਂਕੀਆਂ ਭਰਦਾ ਹੈ ਤੇ ਕੋਈ ਇਸ ਨੂੰ ਵਹਿਮ ਭਰਮ ਦੱਸਦਾ ਹੈ। ਸਿੱਖ ਧਰਮ ਵਿੱਚ ਜਿੱਥੇ ਲੋਕ ਕਾਫੀ ਗਿਣਤੀ ਵਿੱਚ ਇੱਥੇ ਚੌਂਕੀਆਂ ਭਰਨ ਜਾਂਦੇ ਹਨ ਜਾਂ ਫਿਰ ਆਪਣੀਆਂ ਮੰਨਤਾਂ ਪੂਰੀਆਂ ਕਰਨ ਜਾਂਦੇ ਹਨ, ਉੱਥੇ ਹੀ ਸਿੱਖ ਧਰਮ ਦਾ ਇੱਕ ਬਹੁਤ ਵੱਡਾ ਤਬਕਾ ਇਸ ਨੂੰ ਸਿਰਫ ਪਖੰਡ ਅਤੇ ਵਹਿਮ ਭਰਮ ਅਤੇ ਉੱਥੇ ਜਾਣ ਵਾਲੇ ਲੋਕਾਂ ਨੂੰ ਮਾਨਸਿਕ ਰੋਗੀ ਦੱਸਦਾ ਹੈ। ਸਿਰ ਘੁਮਾਉਂਦੇ ਹੋਏ, ਵਾਲ ਖੁੱਲ੍ਹੇ ਹੋਏ, ਖੇਡਦੇ ਲੋਕਾਂ ਨਾਲ ਖਚਾ-ਖਚ ਭਰੇ ਇਸ ਅਸਥਾਨ ਦਾ ਨਾਮ ਹੈ ਡੇਰਾ ਬਾਬਾ ਵਡਭਾਗ ਸਿੰਘ। ਕੀ ਹੈ ਡੇਰਾ ਬਾਬਾ ਵਡਭਾਗ ਸਿੰਘ ਦੀ ਸੱਚਾਈ? ਕੀ ਸੱਚਮੁੱਚ ਹੀ ਉੱਥੇ ਭੂਤਾਂ ਪ੍ਰੇਤਾਂ ਨੂੰ ਕੈਦ ਕੀਤਾ ਜਾਂਦਾ ਹੈ? ਕਿਉਂਕਿ ਉੱਥੇ ਜਾ ਕੇ ਲੋਕ ਬਹੁਤੇ ਖੇਡਣ ਲੱਗ ਜਾਂਦੇ ਹਨ, ਭਾਵ ਉਹਨਾਂ ਦੇ ਵਿੱਚ ਪੌਣ ਆ ਜਾਂਦੀ ਹੈ। ਇਹ ਸਾਰੀ ਅਸਲੀ ਹਕੀਕਤ ਦੱਸਾਂਗੇ ਤੁਹਾਨੂੰ ਅੱਜ ਦੀ ਇਸ ਵੀਡੀਓ ਵਿੱਚ। ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਦਈਏ ਕਿ ਸਾਡਾ ਮਕਸਦ ਕੋਈ ਵਹਿਮ ਭਰਮ ਫੈਲਾਉਣਾ ਜਾਂ ਫਿਰ ਭੂਤਾਂ ਪ੍ਰੇਤਾਂ ਦੇ ਨਾਮ ਤੇ ਲੋਕਾਂ ਨੂੰ ਡਰਾਉਣਾ ਜਾਂ ਫਿਰ ਲੋਕਾਂ ਦੇ ਅੰਦਰ ਦਹਿਸ਼ਤ ਪੈਦਾ ਕਰਨਾ ਜਾਂ ਕਿਸੇ ਦੇ ਕੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣਾ ਕਦਾਚਿਤ ਵੀ ਨਹੀਂ ਹੈ। ਪਰ ਕੁਝ ਲੋਕਾਂ ਦੀ ਆਸਥਾ ਦੇ ਨਾਲ ਜੁੜੇ ਇਸ ਅਸਥਾਨ ਬਾਰੇ ਜਾਣਕਾਰੀ ਸਾਂਝੀ ਜ਼ਰੂਰ ਕਰਨੀ ਹੈ। ਡੇਰਾ ਵਡਭਾਗ ਸਿੰਘ ਜੋ ਕਿ ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਊਨਾ ਦੇ ਪਿੰਡ ਮੈੜੀ ਵਿੱਚ ਬਣਿਆ ਹੋਇਆ ਹੈ। ਬਾਬਾ ਵਡਭਾਗ ਸਿੰਘ ਦਾ ਕੀ ਇਤਿਹਾਸ ਹੈ, ਕੀ ਹੈ ਉਸ ਦਾ ਸਿੱਖ ਧਰਮ ਦੇ ਨਾਲ ਸੰਬੰਧ, ਇਸ ਬਾਰੇ ਅਸੀਂ ਸਾਡੀ ਇੱਕ ਪਹਿਲੀ ਵੀਡੀਓ ਵਿੱਚ ਜਾਣਕਾਰੀ ਸਾਂਝੀ ਕਰ ਚੁੱਕੇ ਹਾਂ, ਜੋ ਤੁਸੀਂ ਸਾਡੇ YouTube ਅਤੇ Facebook page ਤੇ ਦੇਖ ਸਕਦੇ ਹੋ। ਪਰ ਅੱਜ ਗੱਲ ਕਰਾਂਗੇ ਕਿ ਅਸੀਂ ਸਿਰਫ ਇਸ ਸਥਾਨ ਉੱਤੇ ਚੱਲਦੇ ਭੂਤਾਂ ਪ੍ਰੇਤਾਂ ਨੂੰ ਕੈਦ ਕਰਨ ਬਾਰੇ, ਕੀ ਸੱਚਮੁੱਚ ਇੱਥੇ ਭੂਤਾਂ ਪ੍ਰੇਤਾਂ ਆ ਕੇ ਕੈਦ ਹੋ ਜਾਂਦੀਆਂ ਹਨ। ਦੋਸਤੋ, ਕਿਸੇ ਵੀ ਇਨਸਾਨ ਦੀ ਆਸਥਾ ਅਤੇ ਵਿਸ਼ਵਾਸ ਇੱਕ ਅਜਿਹੀ ਚੀਜ਼ ਹੈ ਜਿਸ ਦਾ ਨਾ ਤਾਂ ਕੋਈ ਰੰਗ ਹੈ ਤੇ ਨਾ ਹੀ ਕੋਈ ਰੂਪ। ਇੱਕ ਵਿਸ਼ਵਾਸ ਅਤੇ ਦ੍ਰਿੜਤਾ ਹੀ ਹੈ ਜੋ ਇਨਸਾਨ ਦਾ ਵੱਡੇ ਤੋਂ ਵੱਡਾ ਰੋਗ ਦੂਰ ਕਰਨ ਦੀ ਸ਼ਕਤੀ ਰੱਖਦੀ ਹੈ। ਪਰ ਸਾਡੇ ਧਾਰਮਿਕ ਰੋਗਾਂ ਤੋਂ ਸਭ ਤੋਂ ਉੱਪਰ ਅਤੇ ਸਭ ਤੋਂ ਵੱਖਰਾ ਰੋਗ ਮੰਨਿਆ ਜਾਂਦਾ ਹੈ ਮਾਨਸਿਕ ਰੋਗ।
ਜਿਸ ਨੂੰ ਕਈ ਲੋਕ ਤਾਂ ਡਾਕਟਰਾਂ ਨੂੰ ਦਿਖਾਉਂਦੇ ਹਨ ਅਤੇ ਹਸਪਤਾਲਾਂ ਵਿੱਚ ਜਾਂਦੇ ਹਨ, ਪਰ ਉੱਥੇ ਹੀ ਕਈ ਲੋਕ ਅਜਿਹੇ ਵੀ ਹੈਗੇ ਜੋ ਇਸੇ ਮਾਨਸਿਕ ਰੋਗ ਨੂੰ ਹੀ ਕਸਰ ਦਾ ਰੋਗ ਕਹਿਣਾ ਸ਼ੁਰੂ ਕਰ ਦਿੰਦੇ ਹਨ। ਜੇਕਰ ਸਿੱਧੇ ਅਤੇ ਸੌਖੇ ਸ਼ਬਦਾਂ ਵਿੱਚ ਗੱਲ ਕਰੀਏ ਤਾਂ ਇਸ ਨੂੰ ਭੂਤ ਪ੍ਰੇਤ ਅਤੇ ਸਾਏ ਨਾਲ ਵੀ ਜੋੜ ਕੇ ਦੇਖਿਆ ਜਾਂਦਾ ਹੈ। ਅਜਿਹਾ ਹੀ ਇੱਕ ਸਥਾਨ ਹੈ ਹਿਮਾਚਲ ਦੇ ਜ਼ਿਲ੍ਹਾ ਊਨਾ ਦੇ ਪਿੰਡ ਮੈੜੀ ਵਿੱਚ ਡੇਰਾ ਬਾਬਾ ਵਡਭਾਗ ਸਿੰਘ, ਜਿੱਥੇ ਇਸ ਰੋਗ ਦਾ ਇਲਾਜ ਕੀਤਾ ਜਾਂਦਾ ਹੈ। ਹਰ ਸਾਲ ਜਿੱਥੇ ਹੋਲੇ ਮਹੱਲੇ ਦੇ ਮੌਕੇ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤ ਗੁਰਦੁਆਰਾ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਨਤਮਸਤਕ ਹੋਣ ਜਾਂਦੀ ਹੈ, ਉੱਥੇ ਹੀ ਵੱਡੀ ਗਿਣਤੀ ਵਿੱਚ punjab ਤੋਂ ਹੋਲੀ ਦੇ ਤਿਉਹਾਰ ਮੌਕੇ ਲੋਕ ਡੇਰਾ ਬਾਬਾ ਵਡਭਾਗ ਸਿੰਘ ਦੇ ਸਥਾਨ ਤੇ ਵੀ ਆਉਂਦੇ ਹਨ ਅਤੇ ਇੱਥੇ ਵੀ ਇੱਕ ਭਾਰੀ ਮੇਲਾ ਮਨਾਇਆ ਜਾਂਦਾ ਹੈ। ਇਸ ਤੋਂ ਇਲਾਵਾ ਵੀ ਹਰੇਕ ਮਹੀਨੇ ਦੀ ਪੂਰਨਮਾਸ਼ੀ ਨੂੰ ਵੱਡੀ ਗਿਣਤੀ ਵਿੱਚ ਲੋਕ ਇਸ ਸਥਾਨ ਤੇ ਜਾਂਦੇ ਹਨ। ਇਸ ਡੇਰੇ ਦੇ ਪ੍ਰਬੰਧਕਾਂ ਮੁਤਾਬਕ ਬਾਬਾ ਵਡਭਾਗ ਸਿੰਘ ਨੇ ਇਸ ਜਗ੍ਹਾ ਤੇ ਕਰੀਬ 17 ਸਾਲ ਰਹਿੰਦੇ ਹੋਏ ਤਪੱਸਿਆ ਕੀਤੀ ਸੀ ਅਤੇ ਜੋ ਵੀ ਇੱਥੇ ਆ ਕੇ ਅਰਦਾਸ ਕਰਵਾਉਂਦਾ ਹੈ, ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ। ਲੋਕ ਦੂਰ ਦੁਰਾਡੇ ਤੋਂ ਆਪਣੀਆਂ ਮੰਨਤਾਂ ਇਸ ਡੇਰੇ ਤੇ ਲੈ ਕੇ ਆਉਂਦੇ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਵੱਡੀ ਹੁੰਦੀ ਹੈ ਕਸਰ ਕੱਢਣ ਦੀ ਮੰਨਤ। ਭਾਵ ਕਿਸੇ ਦੇ ਵਿੱਚ ਜੇਕਰ ਕੋਈ ਭੂਤ ਪ੍ਰੇਤ ਵੜ ਗਿਆ ਹੈ ਤਾਂ ਉਸ ਨੂੰ ਇੱਥੇ ਕੱਢਿਆ ਜਾਂਦਾ ਹੈ। ਆਮ ਬੋਲਚਾਲ ਦੇ ਵਿੱਚ ਸੁੱਧ-ਬੁੱਧ ਭੁੱਲੀ ਬੈਠੇ ਅਤੇ ਆਪਣੇ ਵਾਲ ਖਿਲਾਰ ਕੇ ਸਿਰ ਹਿਲਾ ਰਹੇ ਲੋਕਾਂ ਨੂੰ ਕਸਰ ਦਾ ਰੋਗੀ ਦੱਸਿਆ ਜਾਂਦਾ ਅਤੇ ਇਸੇ ਕਸਰ ਦੇ ਰੋਗ ਦਾ ਇੱਥੇ ਇਸ ਪ੍ਰਕਾਰ ਇਲਾਜ ਹੁੰਦਾ ਹੈ। ਪੂਰਨਮਾਸ਼ੀ ਦੀ ਰਾਤ ਇੱਥੇ ਲੋਕ ਪੂਰੀ ਤਰ੍ਹਾਂ ਨਾਲ ਸਾਰੀ ਰਾਤ ਹੀ ਆਪਣੇ ਹੋਸ਼ ਗਵਾ ਲੈਂਦੇ ਹਨ। ਇੱਥੇ ਲੋਕਾਂ ਵੱਲੋਂ ਜਿੰਦਰੇ ਵੀ ਲਾਏ ਜਾਂਦੇ ਹਨ, ਜਿਸ ਦੇ ਬਾਰੇ ਮਾਨਤਾ ਹੈ ਕਿ ਇਹ ਭੂਤਾਂ ਪ੍ਰੇਤਾਂ ਨੂੰ ਕੈਦ ਕਰਨ ਵਾਸਤੇ ਲਗਾਏ ਜਾਂਦੇ ਹਨ। ਇਹ ਸਭ ਕੁਝ ਹੋਣ ਤੋਂ ਬਾਅਦ ਫਿਰ ਵਾਰੀ ਆਉਂਦੀ ਹੈ ਧੌਲੀ ਧਾਰ ਦੇ ਹੇਠਾਂ ਇਸ਼ਨਾਨ ਕਰਨ ਦੀ, ਜਿੱਥੇ ਇੱਕ ਝਰਨਾ ਕਾਫੀ ਪੁਰਾਣੇ ਸਮੇਂ ਤੋਂ ਵਗ ਰਿਹਾ ਤੇ ਲੋਕ ਉਸ ਝਰਨੇ ਦੇ ਹੇਠਾਂ ਖੜ੍ਹ ਕੇ ਇਸ਼ਨਾਨ ਕਰਦੇ ਹਨ। ਬਾਬਾ ਵਡਭਾਗ ਸਿੰਘ ਦੇ ਡੇਰੇ ਤੇ ਆਉਣ ਵਾਲੀ ਸੰਗਤ ਡੇਰੇ ਤੋਂ ਕਰੀਬ 2 ਕਿਲੋਮੀਟਰ ਦੂਰ ਧੌਲੀ ਧਾਰ ਤੇ ਵੀ ਜ਼ਰੂਰ ਜਾਂਦੀ ਹੈ, ਜਿਸ ਬਾਰੇ ਮੰਨਣ ਵਾਲੇ ਲੋਕਾਂ ਦੀ ਆਸਥਾ ਹੈ ਕਿ ਜਦੋਂ ਤੱਕ ਸੰਗਤ ਧੌਲੀ ਧਾਰ ਹੇਠਾਂ ਇਸ਼ਨਾਨ ਨਾ ਕਰ ਲਵੇ, ਉਦੋਂ ਤੱਕ ਉਹਨਾਂ ਦਾ ਡੇਰੇ ਵਿੱਚ ਆਉਣ ਦਾ ਮਕਸਦ ਪੂਰਾ ਨਹੀਂ ਹੁੰਦਾ। ਜਿਸ ਵੀ ਕਿਸੇ ਨੂੰ ਕੋਈ ਮਾਨਸਿਕ ਪਰੇਸ਼ਾਨੀ ਹੈ ਜਾਂ ਫਿਰ ਕੋਈ ਭੂਤਾਂ ਪ੍ਰੇਤਾਂ ਦੀ ਕਸਰ ਹੈ, ਉਹ ਉਦੋਂ ਤੱਕ ਦੂਰ ਨਹੀਂ ਹੁੰਦੀ ਜਦੋਂ ਤੱਕ ਉਹ ਇਸ ਧੌਲੀ ਧਾਰ ਦੇ ਹੇਠਾਂ ਇਸ਼ਨਾਨ ਨਹੀਂ ਕਰ ਲੈਂਦਾ। ਡੇਰੇ ਨੂੰ ਮੰਨਣ ਵਾਲੇ ਲੋਕ ਇਹ ਗੱਲ ਵੀ ਕਹਿੰਦੇ ਹਨ ਕਿ ਇਹ ਅਸਥਾਨ ਭੂਤਾਂ ਦੇ ਰਾਜਾ ਵੀਰ ਨਾਹਰ ਸਿੰਘ ਦਾ ਹੈ, ਜਿਸ ਦੀ ਤਸਵੀਰ ਤੁਸੀਂ ਬਾਬਾ ਵਡਭਾਗ ਸਿੰਘ ਦੀ ਤਸਵੀਰ ਦੇ ਨਾਲ ਅਕਸਰ ਹੀ ਦੇਖਦੇ ਹੋਵੋਗੇ। ਇੱਥੇ ਆ ਕੇ ਵੀ ਮਾਹੌਲ ਉਹੀ ਹੁੰਦਾ ਹੈ ਜੋ ਕਿ ਡੇਰੇ ਵਿੱਚ ਸੀ, ਪਰ ਕੀ ਸੱਚਮੁੱਚ ਹੀ ਉਹਨਾਂ ਦਾ ਕੋਈ ਮਾਨਸਿਕ ਰੋਗ ਜਾਂ ਫਿਰ ਉਹਨਾਂ ਨੂੰ ਭੂਤਾਂ ਪ੍ਰੇਤਾਂ 'ਚੋਂ ਛੁਟਕਾਰਾ ਇੱਥੇ ਆ ਕੇ ਮਿਲ ਜਾਂਦਾ, ਇਸ ਬਾਰੇ ਕੋਈ ਵੀ ਠੋਸ ਤੱਤ ਮੌਜੂਦ ਨਹੀਂ। ਪੂਰਨਮਾਸ਼ੀ ਦੀ ਰਾਤ ਨੂੰ ਬੇਸ਼ੱਕ ਆਰਤੀ ਦੇ ਨਾਲ ਮੇਲੇ ਦੀ ਸਮਾਪਤੀ ਹੋ ਜਾਂਦੀ, ਪਰ ਇਹ ਕਾਰਵਾਂ ਲਗਾਤਾਰ ਸਾਰੀ ਰਾਤ ਹੀ ਇੱਥੇ ਚੱਲਦਾ ਰਹਿੰਦਾ ਹੈ। ਤੁਹਾਡੇ ਇਸ ਬਾਰੇ ਕੀ ਵਿਚਾਰ ਹਨ? ਕੀ ਸੱਚਮੁੱਚ ਭੂਤਾਂ ਪ੍ਰੇਤਾਂ ਹੁੰਦੀਆਂ ਹਨ ਜੋ ਇਨਸਾਨ ਨੂੰ ਜਕੜ ਲੈਂਦੀਆਂ ਹਨ? ਕੀ ਜਿਹੜਾ ਵੀ ਕੋਈ ਆਪਣੇ ਵਾਲ ਖਿਲਾਰ ਕੇ ਸਿਰ ਹਿਲਾਉਂਦਾ, ਸੱਚਮੁੱਚ ਹੀ ਉਹਦੀ ਕੋਈ ਸੁੱਧ-ਬੁੱਧ ਗਵਾਚ ਜਾਂਦੀ ਹੈ ਜਾਂ ਫਿਰ ਉਹ ਪਖੰਡ ਕਰ ਰਿਹਾ ਹੁੰਦਾ ਹੈ? ਤੁਸੀਂ ਵੀ ਅਜਿਹਾ ਕੋਈ ਦ੍ਰਿਸ਼ ਵੇਖਿਆ ਹੈ ਜਾਂ ਤੁਹਾਡੇ ਕੋਲ ਵੀ ਕੋਈ ਅਜਿਹੀ ਕਹਾਣੀ ਹੈ ਤਾਂ ਕਮੈਂਟਾਂ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਐਪੀਸੋਡ। ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।